ਕੱਲ੍ਹ ਤੱਕ ਜਿਹੜੀ ਉਹ ਕੈਂਪੇਨ ਚੱਲੇਗੀ, ਖਤਮ ਹੋ ਜਾਏਗੀ। ਹੁਣ ਸਿਰਫ ਇੱਕ ਗੱਲ ਆ ਜੋ ਸਾਰਿਆਂ ਨੇ ਕਿਹਾ, ਇਹ 'ਚ ਕੋਈ ਵੀ ਸ਼ੱਕ ਨਹੀਂ ਵੀ ਇੰਨੀ ਵੱਡੀ ਮਿਹਨਤ ਬੀਜੇਪੀ ਪਾਰਟੀ ਨੇ ਸਭ ਨੇ ਕੀਤੀ। ਤੇ ਅੱਜ ਜੋ ਪ੍ਰਵੀਨ ਜੀ ਨੇ ਕਿਹਾ ਵੀ ਪਹਿਲਾਂ ਉਰੇ ਬੀਜੇਪੀ ਇਲੈਕਸ਼ਨ ਕਦੇ ਲੜੀ ਨਹੀਂ ਸੀ। ਅੱਜ ਕੱਲ੍ਹ ਆਮ ਆਦਮੀ ਪਾਰਟੀ ਦਾ ਦੋ ਸਾਲ ਪਹਿਲਾਂ ਆਪਾਂ ਦੇਖਿਆ, ਉਦੋਂ ਪਹਿਲਾਂ ਕਾਂਗਰਸ ਦਾ ਦੇਖਿਆ, ਉਦੋਂ ਪਹਿਲਾਂ ਅਕਾਲੀ ਦਲ ਦਾ। ਉਹ ਸਾਰੀਆਂ ਚੀਜ਼ਾਂ ਆਪਾਂ ਦੇਖਣ ਤੋਂ ਬਾਅਦ ਪੰਜਾਬ ਉੱਥੇ ਦਾ ਉੱਥੇ ਹੀ। ਇਸ ਕਰਕੇ ਨਹੀਂ, ਮੇਰੇ ਵਰਗਾ ਜਿਹੜਾ ਮੈਂਬਰ ਪਾਰਲੀਮੈਂਟ ਕਾਂਗਰਸ ਪਾਰਟੀ ਚੋਂ ਬਣਦਾ ਸੀ ਤੇ ਕਾਂਗਰਸ ਪਾਰਟੀ ਬਣਾਉਣ ਵਾਲੇ ਮੇਰੇ ਦਾਦਾ ਜੀ ਸਰਦਾਰ ਬੇਅੰਤ ਸਿੰਘ ਜੀ ਸੀ। ਜੇ ਮੈਂ ਉਹ ਪਾਰਟੀ ਨੂੰ ਅਲਵਿਦਾ ਕਹਿ ਕੇ ਬੀਜੇਪੀ ਸ਼ਾਮਲ ਹੋਇਆ ਤਾਂ ਤੁਸੀਂ ਇਹ ਦੱਸੋ ਵੀ ਪਿੱਛੇ ਰਹਿ ਕੀ ਗਿਆ ਕਾਂਗਰਸ। ਇਸੇ ਤਰੀਕੇ ਨਾਲ ਹਰ ਸਟੇਟ ਦੇ ਵਿੱਚ ਬਿਲਕੁਲ ਕਾਂਗਰਸ ਪਾਰਟੀ ਖਾਲੀ ਹੋ ਗਈ। ਇਸੇ ਕਰਕੇ ਅੱਜ ਉਹ ਅਠਾਈ ਪਾਰਟੀਆਂ। ਤੁਸੀਂ ਦੂਜੀ ਗੱਲ ਹੈਰਾਨੀ ਦੀ ਇਹ ਆ, ਰਾਹੁਲ ਗਾਂਧੀ ਜੀ ਹੁਣੀ ਆਏ ਸੀ ਕੁਛ ਚਿਰ ਪਹਿਲਾਂ ਦਿੱਲੀ 'ਚ, ਮਤਲਬ ਲੋਕ ਲੋਕਾਂ ਨੂੰ ਇਹ ਸਮਝਦੇ ਕੀ ਨੇ ਵੀ ਅਸੀਂ ਬੁੱਧੂ ਹੀ ਬਣਾਵਾਂਗੇ। ਦਿੱਲੀ 'ਚ ਉੱਥੇ ਆਪ ਵੋਟ ਆ ਕਿਹਨੂੰ ਪਾਈ ਆ ਰਾਹੁਲ ਗਾਂਧੀ ਨੇ?
ਝਾੜੂ ਨੂੰ।
ਆਮ ਆਦਮੀ। ਚੰਡੀਗੜ੍ਹ 'ਚ ਮਨੀਸ਼ ਤਿਵਾੜੀ ਬੀਜੇਪੀ ਦੇ ਅਗੇਂਸਟ ਲੜ ਰਿਹਾ ਝਾੜੂ ਤੇ ਹੱਥ ਵੱਲੋਂ। ਉੱਥੇ ਰਾਹੁਲ ਗਾਂਧੀ ਕਹਿੰਦਾ ਹੈ ਕੇਜਰੀਵਾਲ ਜਿੰਦਾਬਾਦ, ਜੱਫੀਆਂ ਪਾਉਂਦੇ ਆ। ਇੱਥੇ ਆ ਕੇ ਕਹਿੰਦੇ ਆ ਭਗਵੰਤ ਮਾਨ ਬੜਾ ਮਾੜਾ ਹੈ। ਮਤਲਬ ਤੁਸੀਂ ਆਪ ਅੰਦਾਜ਼ਾ ਲਾਓ ਵੀ ਇਹ ਕਨਫਿਊਜ਼ ਨੇ ਜਾਂ ਇਹ ਆਪਾਂ ਨੂੰ ਕਨਫਿਊਜ਼ ਕਰਨਾ ਚਾਹੁੰਦੇ ਆ। ਇੱਥੇ ਆ ਕੇ ਰਾਜਾ ਵੜਿੰਗ ਕਹਿੰਦਾ ਏ ਭਗਵੰਤ ਮਾਨ ਮੁਰਦਾਬਾਦ, ਤੇ ਉੱਥੇ ਜੇ ਭਗਵੰਤ ਮਾਨ ਦਿੱਲੀ 'ਚ ਕੰਪੇਨ ਕਰਨ ਜਾਂਦਾ ਏ, ਉਹ ਕਹਿੰਦਾ ਰਾਹੁਲ ਗਾਂਧੀ ਜਿੰਦਾਬਾਦ। ਤੁਸੀਂ ਅੰਦਾਜ਼ਾ ਲਾਓ ਵੀ ਕੀ ਇਹਨਾਂ ਇਹ ਇਹ ਕਰ ਖੇਲ ਕੀ ਕਰ ਰਹੇ ਆ। ਤੇ ਹੁਣ ਆਪਾਂ ਨੂੰ ਇਹ ਸਮਝਣ ਦੀ ਲੋੜ ਆ ਵੀ ਇਹ ਬੇਵਕੂਫ ਇੰਡੀ ਅਲਾਇੰਸ ਆ ਜਿਹੜਾ, ਇਹ ਸਾਨੂੰ ਕਿਉਂ ਬਣਾ ਰਹੇ ਆ।
ਇਹ ਸਿਰਫ ਇਸੇ ਕਰਕੇ ਵੀ ਲੋਕਾਂ ਨੂੰ ਭੁਲੇਖੇ 'ਚ ਪਾ ਕੇ ਰੱਖੀਏ। ਇੱਕ ਪਾਸੇ ਕਲੀਅਰ ਮੋਦੀ ਜੀ ਜਿਨ੍ਹਾਂ ਦੀ ਸਰਕਾਰ ਬਣ ਰਹੀ ਹੈ, ਤੇ ਆਪਾਂ ਇਸ ਵਾਰ ਕੋਈ ਰਿਸਕ ਲੈਣਾ ਨਹੀਂ। ਦਸ ਸਾਲ ਮੈਂ ਆਪੋਜੀਸ਼ਨ 'ਚ ਬਹਿ ਕੇ ਦੇਖਿਆ ਹੈ, ਉੱਥੇ ਨਾਅਰੇਬਾਜ਼ੀ ਕਰ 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 ਕਾਂਗਰਸ ਪਾਰਟੀ ਕੋ ਵੀ ਹਾਊਸ ਬੰਦ ਕਰੋ ਜੀ, ਚੱਲਣ ਨਹੀਂ ਦੇਣਾ, ਤੇ ਵੀ ਚੱਲਣ ਨਹੀਂ ਦੇਣਾ ਤਾਂ ਫਿਰ ਸਾਨੂੰ ਮਿਲੂਗਾ ਕੀ? ਤੇ ਇਸ ਵਾਰ ਇਹ ਫੈਸਲਾ ਉਰੇ ਤੁਹਾਨੂੰ ਪਤਾ ਪ੍ਰਾਈਮ ਮਿਨਿਸਟਰ ਸਾਹਿਬ ਆ ਕੇ ਉਹਨਾਂ ਨੇ ਬੜੀ ਵਧੀਆ ਤਰੀਕੇ ਨਾਲ ਇਹ ਕਿਹਾ ਵੀ ਬਿੱਟੂ ਹੈ ਜਿਹੜਾ ਉਹ ਮੇਰਾ ਸਾਥੀ ਆ, ਮੇਰਾ ਦੋਸਤ ਆ, ਤੁਸੀਂ ਕਾਮਯਾਬ ਕਰੋ। ਅਮਿਤ ਸ਼ਾਹ ਜੀ ਦੋ ਦਿਨ ਪਹਿਲਾਂ ਕਹਿ ਕੇ ਗਏ ਨੇ ਵੀ ਤੁਸੀਂ ਬਣਾ ਕੇ ਭੇਜੋ ਤੇ ਮੇਰੀ ਜ਼ਿੰਮੇਵਾਰੀ ਹੈ ਲੁਧਿਆਣੇ ਨੂੰ ਕੰਟਰੋਲ ਕਰਨਾ, ਲੁਧਿਆਣੇ ਨੂੰ ਸਭ ਕੁਝ ਦੇਣਾ। ਤੇ ਕੱਲ ਫਾਈਨਾਂਸ ਮਿਨਿਸਟਰ ਕਦੇ ਅੱਗੇ ਆਏ ਸੀ, ਅੱਜ ਪਿਊਸ਼ ਗੋਇਲ ਜੀ ਹੁਣ ਆ ਰਹੇ ਆ, ਮੈਂ ਤਾਂ ਹੀ ਜਲਦੀ ਜਾਣਾ, ਪਹੁੰਚਣ ਲੱਗੇ ਆ ਦਸ ਮਿੰਟ 'ਚ। ਹਰ ਕੱਲ ਨੂੰ ਯੋਗੀ ਜੀ ਆ ਰਹੇ ਆ ਦੋ ਵਜੇ। ਹਰ ਜ਼ਿੰਮੇਵਾਰੀ ਲੈ ਰਿਹਾ ਲੁਧਿਆਣੇ ਦੀ। ਤੇ ਹੁਣ ਆਪਾਂ ਨੂੰ ਇੰਨਾ ਕੁਝ ਜਦੋਂ ਮਿਲ ਰਿਹਾ ਕਿ ਆਪਾਂ ਇਹੀ ਆਪਣੇ ਬੱਚਿਆਂ ਨੂੰ ਪੋਲਿਊਸ਼ਨ ਤੇ ਟ੍ਰੈਫਿਕ 'ਚ ਹੀ ਕੱਢ ਦੇਣਾ ਟਾਈਮ। ਕਿਸੇ ਦਾ ਇਹ ਨਹੀਂ ਪਤਾ ਕਦ ਗੈਂਗਸਟਰ ਦਾ ਟੈਲੀਫੋਨ ਆ ਜਾਣਾ, ਕਦ ਕਿਸੇ ਨੂੰ ਮਾਰ ਦੇਣਾ, ਕਦ ਕਿਸੇ ਦਾ ਐਕਸੀਡੈਂਟ ਹੋ ਜਾਣਾ। ਕੋਈ ਹਾਲਾਤ ਹੈਗੇ ਆ ਉਰੇ? ਟ੍ਰੈਫਿਕਾਂ 'ਚ ਫਸੇ ਰਹਿਣੇ ਆ, ਧੂੜ ਮਿੱਟੀ, ਪਾਣੀ ਸਾਡੇ ਨਹੀਂ, ਜੇ ਕੋਈ ਦੁੱਧ ਲੈਣ ਲੱਗੋ ਉਹ ਨਹੀਂ ਪਿਓਰ, ਕੋਈ ਮਿਲਕ ਪ੍ਰੋਡਕਟ ਲੈ ਲਓ ਮਠਿਆਈਆਂ ਉਹ 'ਚ ਜ਼ਹਿਰ। ਇਸ ਕਰਕੇ ਬੜਾ ਜ਼ਿਆਦਾ ਕੰਮ ਵਿਗੜਿਆ ਹੋਇਆ। ਇਹ ਨਹੀਂਗਾ ਇਕੱਲਾ ਵੀ ਸਿਰਫ ਪੋਲੀਟੀਕਲ ਪਾਰਟੀਆਂ ਭਾਸ਼ਣ ਕਰ ਦਿੰਦੀਆਂ ਚਲੀਆਂ ਜਾਂਦੀਆਂ, ਇੱਥੇ ਇਹ ਕੰਮ ਨਹੀਂਗਾ ਮੋਦੀ ਜੀ। ਅੱਜ ਯੂਪੀ ਵਰਗੀ ਸਟੇਟ, ਮੱਧ ਪ੍ਰਦੇਸ਼, ਗੁਜਰਾਤ, ਉਹ ਕਿਤੇ ਦੀ ਕਿਤੇ ਪਹੁੰਚ ਗਏ। ਅੱਜ ਹਰਿਆਣੇ ਵਰਗਾ ਉਹਦੀ ਤੇਰਾਂ ਹਜ਼ਾਰ ਕਰੋੜ ਜੀਐਸਟੀ ਦੀ ਕਲੈਕਸ਼ਨ ਆ, ਤੇਰਾਂ ਹਜ਼ਾਰ ਕਰੋੜ। ਸਾਡੀ ਕਿੰਨੀ ਆ? ਸਤਾਈ ਸੌ ਕਰੋੜ। ਇਹਦੇ ਨਾਲ ਤਾਂ ਤਨਖਾਹਾਂ ਵੀ ਨਹੀਂ ਦਿੱਤੀਆਂ ਜਾਂਦੀਆਂ, ਡਿਵੈਲਪਮੈਂਟ ਤਾਂ ਕਿੱਥੋਂ ਕਰਨੀ ਹੈ? ਤੇ ਆਪਾਂ ਅੱਜ ਸਾਰੇ ਹੀ ਬਾਹਰ ਜਾਂਦੇ ਆ, ਗੁੜਗਾਉਂ ਚਲੇ ਜਾਓ, ਫਰੀਦਾਬਾਦ, ਨੋਇਡਾ, ਹੋਰ ਚਲੇ ਜਾਓ, ਸ਼ਹਿਰ ਅੱਜ ਸਿੰਗਾਪੁਰ ਬਣੇ ਪਏ ਆ। ਆਪਣੇ ਉਹੀ ਆ ਚੌੜਾ ਬਾਜ਼ਾਰ ਆ ਜੀ, ਉਹੀ ਇੱਕ ਘੁਮਾਰ ਮੰਡੀ ਆ ਜੀ, ਜਾਂ ਆ ਸਾਬਣ ਬਾਜ਼ਾਰ ਆ ਜੀ, ਦਾਲ ਬਾਜ਼ਾਰ ਆ। ਕੁਛ ਇਨਫਰਾਸਟ੍ਰਕਚਰ ਚੇਂਜ। ਜੇ ਮੰਡੀ ਚਲੋ ਜੀ, ਉਹੀ ਪਾਣੀ, ਮੀਂਹ ਪਿਆ ਨਹੀਂ ਤੇ ਸਾਰਾ ਪਾਣੀ ਉਹ ਪਾਣੀ ਹੋਇਆ ਨਹੀਂ। ਤੇ ਇਹਨੇ ਦੇ ਲਈ ਜਿੱਥੇ ਪ੍ਰਾਈਮ ਮਿਨਿਸਟਰ ਸਾਹਿਬ ਜਾਂਦੇ ਆ, ਜਿੱਥੇ ਮਿਨਿਸਟਰ ਜਾਂਦੇ ਆ, ਦਸ ਦਸ ਹਜ਼ਾਰ ਕਰੋੜ ਦੇ ਉਦਘਾਟਨ ਕਰ ਦਿੰਦੇ ਆ ਇੱਕ ਦਿਨ 'ਚ। ਤੇ ਆਪਾਂ ਨੂੰ ਤਾਂ ਜੇ ਸਾਲ 'ਚ ਇੱਕ ਦੋ ਮੰਤਰੀ ਆ ਗਏ ਤੇ ਸਾਡਾ ਤਾਂ ਕਾਇਆ ਕਲਪ ਹੋ ਜਾਣਾ। ਜਿੱਥੇ ਇੱਕ ਰੁਪਈਆ, ਮੈਂ ਕਹਿੰਦਾ ਵੀ ਇਹ ਇਲੈਕਸ਼ਨ ਆਮ ਆਦਮੀ ਦੀ ਨਹੀਂ ਗੀ, ਉਹਨਾਂ ਦੀ ਸਰਕਾਰ ਹੈਗੀ ਆ ਪੰਜਾਬ 'ਚ, ਪਰ ਇਹ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਦੀ ਹੈ ਨਾ, ਇਹਦੇ ਨਾਲ ਕਿਸੇ ਦੇ ਕੋਈ ਸੰਬੰਧ ਨਹੀਂਗਾ।
ਤੇ ਜਾਂ ਤੁਸੀਂ ਦੱਸ ਦਿਓ, ਅੱਜ ਤਾਂ ਪਿੱਛੇ ਫੰਕਸ਼ਨ ਸੀ, ਉੱਥੇ ਉਹ ਕਹਿ ਰਹੇ ਸੀ ਵੀ ਸਾਰਿਆਂ ਨੂੰ ਦੱਸੋ ਵੀ ਤੁਸੀਂ ਕਿਸੇ ਦੇ ਘਰੇ ਬੇਟਾ ਜਨਮ ਦਿੰਦਾ ਹੈ, ਵੀ ਤੁਸੀਂ ਕੀ ਚਾਹੁੰਦੇ ਹੋ ਵੀ ਉਹ ਰਾਹੁਲ ਗਾਂਧੀ ਵਰਗਾ ਬਣੇ ਜਾਂ ਨਰਿੰਦਰ ਮੋਦੀ ਵਰਗਾ ਬਣੇ। ਉਹ ਨਾਮ ਨਹੀਂ ਮੈਂ ਲੈਣਾ ਚਾਹੁੰਦਾ, ਹੁਣ ਤਾਂ ਉਹ ਨਾਂ ਵੀ ਕਈ ਚੇਂਜ ਕਰ ਗਏ ਜਿਨ੍ਹਾਂ ਦੇ ਨਾਂ ਸੀਗੇ ਪੱਪੂ, ਉਹ ਵੀ ਕਹਿੰਦੇ ਸਾਡਾ ਨਾਂ ਨਾ ਜੀ ਲਿਆ ਕਰੋ, ਬੜਾ ਮਹਿਸੂਸ ਹੁੰਦਾ ਹੈ। ਉੱਥੇ ਹੀ ਇਹ ਗੱਲ ਵੀ ਨਾਲ ਦੱਸਦੇ, ਜਿਸ ਨੂੰ ਕਹੋਗੇ ਪੱਪੂ ਜੀ ਇੱਧਰ ਆਓ, ਕਹਿੰਦਾ ਨਾ ਜੀ ਮੇਰਾ ਬੜਾ ਨਾਂ ਲੈ ਲਓ, ਹੁਣ ਅੱਜ ਪੱਪੂ ਨਾ ਬੁਲਾਇਆ ਕਰੋ। ਤੇ ਇਹ ਕੁਦਰਤੀ ਗੱਲ ਆ, ਜੇ ਤੁਸੀਂ ਕੁਝ ਕਰੋਗੇ ਨਹੀਂ ਤੇ ਫਿਰ ਐਂ ਹੀ ਹੋਊਗਾ। ਹੁਣ ਡਿਵੈਲਪਮੈਂਟ ਦੀ ਗੱਲ ਆ, ਉਹ ਗਵਰਨਮੈਂਟ ਨੇ ਕਰਨੀ ਹੈ। ਆਸਥਾ ਦੀ ਗੱਲ ਆ, ਅੱਜ ਆਪਾਂ ਰਾਮ ਮੰਦਿਰ ਦੀ ਗੱਲ, ਲੋਕਾਂ ਨੇ ਸਭ ਨੇ, ਕਈ ਕਾਂਗਰਸੀ ਹੈ ਕੋਈ, ਸਭ ਨੇ ਕਸਮਾਂ ਖਾਧੀਆਂ, ਕਿਉਂਕਿ ਅੱਗੇ ਇਹ ਗੱਲ ਕਹਿ ਦਿੰਦੇ ਸੀ ਵੀ ਬੀਜੇਪੀ ਨੂੰ ਵੋਟ ਪਾ ਦਾਂਗੇ ਜੀ ਜਦੋਂ ਰਾਮ ਮੰਦਿਰ ਬਣੂਗਾ। ਇਹ ਗੱਲ ਆਮ ਅਸੀਂ ਕਹਿੰਦੇ ਸੀ ਕਾਂਗਰਸ 'ਚ ਵੀ ਪਾ ਦਿਓ ਜੀ ਬੀਜੇਪੀ ਨੂੰ ਵੋਟਾਂ, ਉਦੋਂ ਪਾਇਓ ਜਿੱਦਣ ਇਹਨਾਂ ਨੇ ਜੋ ਸਭ ਤੋਂ ਵੱਡਾ ਵਾਅਦਾ ਤਾਂ ਰਾਮ ਮੰਦਿਰ ਦਾ ਹੈ ਜਾਂ ਤਿੰਨ ਸੌ ਸੱਤਰ ਦਾ, ਉਦਣ ਪਾ ਦਿਓ। ਅਗਲਿਆਂ ਨੇ ਉਹ ਵੀ ਕਰਕੇ ਦਿਖਾਤਾ। ਅੱਜ ਅਸੀਂ ਟੈਂਟ 'ਚ ਇੱਕ ਧੁੱਪੇ ਖੜੇ ਸੀ, ਮੈਂ ਉੱਥੇ ਕਿਹਾ, ਮੈਂ ਕਿਹਾ ਦੇਖੋ ਅੱਜ ਆਹ ਟੈਂਪਰੇਚਰ ਅੱਜ ਬਵੰਜਾ ਬਵੰਜਾ ਡਿਗਰੀ ਤੇ ਦਿੱਲੀ ਪਹੁੰਚ ਗਿਆ ਜੀ, ਤੇ ਉਹ ਤਪਦੇ 'ਚ, ਉਹ ਮੀਂਹ ਹਨੇਰੀ 'ਚ ਰਾਮ ਜੀ ਉੱਥੇ ਟੈਂਟਾਂ 'ਚ ਨਾ ਪੱਖਾ ਇੱਕ ਮਿੰਟ ਬੰਦ ਹੋ ਜੇ ਜਾਨ ਨਿਕਲ ਜਾਂਦੀ। ਤੇ ਪਰ ਕਿਸੇ ਦਾ ਕਸੂਰ ਕੀ ਸੀ? ਰਾਮ ਮੰਦਿਰ ਕਮੇਟੀ ਨੇ ਬੁਲਾਇਆ ਸੀ, ਬੀਜੇਪੀ ਨੂੰ ਵੀ ਬੁਲਾਇਆ ਸੀ, ਕਾਂਗਰਸ ਨੂੰ ਵੀ। ਤੇ ਕਾਂਗਰਸ, ਅਸੀਂ ਉਦੋਂ ਹੀ ਫੈਸਲਾ ਕੀਤਾ, ਕਾਂਗਰਸ ਕਹਿੰਦੀ ਨਾ ਜੀ ਅਸੀਂ ਤਾਂ ਬਾਈਕਾਟ ਕਰਾਂਗੇ, ਵਿਰੋਧ ਕਰਾਂਗੇ। ਅੱਜ ਤੱਕ ਨਾ ਰਾਹੁਲ ਗਿਆ, ਨਾ ਪ੍ਰਿਯੰਕਾ, ਨਾ ਸੋਨੀਆ ਜੀ। ਉਹਨਾਂ ਨਾਲ ਕੀ ਦੁਸ਼ਮਣੀ ਆ ਬਈ? ਤੁਸੀਂ ਜਾਓ, ਲੋਕ ਤੁਹਾਨੂੰ ਵੀ ਕਹਿਣਗੇ ਠੀਕ ਆ ਵੀ ਪ੍ਰਾਈਮ ਮਿਨਿਸਟਰ ਵੀ ਗਏ ਨੇ, ਬੀਜੇਪੀ ਕਾਂਗਰਸ ਵੀ ਗਈ ਹੈ, ਪਰ ਇਹਨਾਂ ਨੇ ਇੱਕ ਵਰਗ ਨੂੰ ਖੁਸ਼ ਕਰਨਾ ਹੈ, ਉਹਨਾਂ ਨੂੰ ਖੁਸ਼ ਰੱਖਣਾ ਵੀ ਉਹ ਨਾ ਸਾਤੋਂ ਟੁੱਟ ਜਾਣ। ਹਿੰਦੂ ਪਰਵਾਹ ਨਹੀਂ, ਸਿੱਖ ਦੀ ਕੋਈ ਪਰਵਾਹ ਨਹੀਂ, ਬਾਕੀ ਕਿਤੇ ਜਾਣ ਕੋਈ ਪਰਵਾਹ ਨਹੀਂ, ਇੱਕ ਵਰਗ ਬਸ ਉਹ ਸਾਡੇ ਨਾਲ ਰਹੇ, ਕਿਉਂਕਿ ਉਹ ਵੋਟ ਬੈਂਕ ਇੰਟੈਕਟ ਰੱਖਣੀ ਚਾਹੁੰਦੇ ਆ। ਤੇ ਮੈਂ ਤਾਂ ਸਾਰਿਆਂ ਨੂੰ ਕਹਿਣਾ ਹੈ, ਫਿਰ ਜੇ ਉਹ ਇਕੱਲਾ ਇੱਕ ਦਾ ਖਿਆਲ ਰੱਖਦੇ ਆ ਤੇ ਫਿਰ ਬਾਕੀ ਉਹਨਾਂ ਦਾ ਖਿਆਲ ਕਿਉਂ ਰੱਖਣ? ਐਂ ਬਲੂ ਸਟਾਰ ਆ ਇੱਕ ਜੂਨ ਨੂੰ ਸਾਰਾ ਦਰਬਾਰ ਸਾਹਿਬ ਤੇ ਇਹ ਕੀ ਨੇ?
ਇਹ ਕੇਜਰੀਵਾਲ ਨੇ ਰੈਲੀ ਕੀਤੀ ਸਮਾਪਤੀ, ਇਕੱਠੇ ਝੰਡੇ ਲੱਗੇ ਹੋਏ ਦਿੱਲੀ 'ਚ।
ਆਹੋ ਹਾਂ, ਉਹ ਤਾਂ ਬਿਲਕੁਲ ਇਹੀ, ਮੈਂ ਤਾਂ ਇਹੀ ਕਹਿਣਾ ਵੀ ਇਹ ਮਤਲਬ ਜੇ ਫਿਰ ਵੀ ਨਹੀਂ ਸਮਝ ਆਉਂਦੀ ਕਿਸੇ ਨੂੰ, ਤੁਸੀਂ ਜਿਹੜੇ ਕਾਂਗਰਸੀ ਨੇ ਜਾਂ ਆਮ ਆਦਮੀ, ਉਹਨਾਂ ਨੂੰ ਇਹ ਪੁੱਛੋ ਵੀ ਤੁਸੀਂ ਚਾਹੁੰਦੇ ਕੀ ਹੋ ਯਾਰ? ਹੁਣ ਦੋ ਦਿਨ ਨੇ ਨਾ ਆਪਣੇ ਕੋਲ, ਫੈਸਲੇ ਹੋਣੇ ਆ ਹੁਣ, ਵੀ ਤੁਸੀਂ ਧੋਖਾ ਕਿਉਂ ਆਪਣੇ ਆਪ ਨੂੰ ਦੇ ਰਹੇ ਹੋ? ਉੱਥੇ ਤਾਂ ਜੇ ਅਲਾਇੰਸ 'ਚ ਉੱਥੇ ਤਾਂ ਸਾਰੇ ਐਮਪੀਆਂ ਨੇ ਇਕੱਠੇ ਹੀ ਹੋਣਾ ਨਾ, ਜਦੋਂ ਕੋਈ ਦਿੱਲੀਓਂ ਜਿੱਤ ਗਿਆ, ਕੋਈ ਪੰਜਾਬ ਤੋਂ ਜਿੱਤ ਗਿਆ, ਉੱਥੇ ਤਾਂ ਫਿਰ ਇਕੱਠੇ ਹੋ ਕੇ ਇੰਡੀਆ ਅਲਾਇੰਸ ਹੀ ਆ ਨਾ, ਤੇ ਫਿਰ ਉਰੇ ਕਿਉਂ ਬੇਵਕੂਫ ਬਣਾ ਰਹੇ ਆ? ਇਹ ਆਪਾਂ ਸਿੱਧੀ ਗੱਲ ਆ, ਜੋ ਪ੍ਰਾਈਮ ਮਿਨਿਸਟਰ ਜ਼ਿੰਮੇਵਾਰੀ ਲੈ ਗਏ, ਅਮਿਤ ਸ਼ਾਹ ਜੀ ਲੈ ਗਏ, ਯੋਗੀ ਜੀ ਆ ਰਹੇ, ਫਾਈਨਾਂਸ ਮਿਨਿਸਟਰ ਲੈ ਗਏ, ਤੇ ਆਪਾਂ ਇੱਕ ਵੋਟ ਹੀ ਪਾਉਣੀ ਆ ਨਾ। ਸਭ ਨੂੰ ਕਹੋ ਭਾਈ ਕਾਂਗਰਸ ਨੂੰ ਪਾ ਕੇ ਆਪਾਂ ਕਿਹੜੀਆਂ ਬੜੀਆਂ ਲੈ ਲਈਆਂ, ਕੀ ਕਰ ਲਿਆ, ਆਮ ਆਦਮੀ ਪਾ ਕੇ ਇਹਨੂੰ ਕਿਹੜੇ ਝੰਡੇ ਝੂਲ ਰਹੇ ਅੱਜ। ਤੇ ਇਸ ਕਰਕੇ ਜੇ ਆਪਾਂ ਚਾਹੁੰਦੇ ਹਾਂ ਔਰ ਏਮਸ ਆਵੇ, ਮੈਟਰੋ ਚੱਲੇ, ਇਲੈਕਟ੍ਰਿਕ ਗੱਡੀਆਂ ਬੱਸਾਂ ਚੱਲਣ, ਜੇ ਆਪਾਂ ਚਾਹੁੰਦੇ ਹਾਂ ਮੈਡੀਕਲ ਕਾਲਜ ਖੁੱਲਣ ਤੇ ਨਾ ਪੀਜੀਆਈ ਚੰਡੀਗੜ੍ਹ ਜਾਣਾ ਪਵੇ, ਨਾ ਮੇਦਾਂਤਾ ਜਾਣਾ ਪਵੇ, ਤੇ ਫਿਰ ਤਾਂ ਪਾ ਲਓ ਕਮਲ ਦੇ ਫੁੱਲ ਨੂੰ ਪੰਜ ਨੰਬਰ ਤੇ। ਜੇ ਆਹੀ ਕੁਝ ਚੱਲੀ ਜਾਊ ਜਿਹੜਾ, ਫਿਰ ਤਾਂ ਹੈਗੀ ਆ ਉਸ ਮਾਹੌਲ 'ਚ, ਫਿਰ ਚੱਲੀ ਜਾਊਗਾ ਕੰਮ, ਕਿਉਂਕਿ ਕਾਂਗਰਸ ਨੇ ਤੇ ਆਮ ਆਦਮੀ ਨੇ ਤਾਂ ਆਪੋਜੀਸ਼ਨ 'ਚ ਬਹਿਣਾ, ਉਹਨਾਂ ਦੀ ਸਰਕਾਰ ਤਾਂ ਜਿਹੜੀ ਮੋਦੀ ਜੀ ਦੀ ਬਣ ਗਈ, ਛੇ ਰਾਉਂਡਾਂ 'ਚ ਉਹ ਸਾਢੇ ਤਿੰਨ ਸੌ ਦੇ ਉੱਤੇ ਸੀਟਾਂ ਹੈ ਜਿਹੜੀਆਂ ਉਹ ਪਹੁੰਚ ਚੁੱਕੇ ਆ। ਇਸ ਕਰਕੇ ਇਹ ਗੱਲ ਕਹਿਣ ਦੀ ਲੋੜ, ਆਪਣੇ ਵੀ ਭਾਗ ਖੁੱਲ ਜਾਣਗੇ ਲੁਧਿਆਣੇ ਦੇ, ਇੱਥੇ ਆਪਾਂ ਵੀ ਕੋਈ ਇੰਟਰਨੈਸ਼ਨਲ ਸਟੇਡੀਅਮ ਬਣਾ ਲਾਂਗੇ ਕ੍ਰਿਕਟ ਦਾ, ਆਪਾਂ ਵੀ ਕੋਈ ਆਲ ਵੈਦਰ ਸਟੇਡੀਅਮ ਬਣਾ ਲਾਂਗੇ ਜਿੱਥੇ ਸਾਡੇ ਵੀ ਕੋਈ ਖੇਡਾਂ, ਸਾਡੇ ਬੱਚੇ ਵੀ ਖੇਡ ਲੈਣਗੇ, ਸਾਡੇ ਵੀ ਬਜ਼ੁਰਗਾਂ ਦਾ ਇਲਾਜ ਉਰੇ ਕਿਤੇ ਪੀਜੀਆਈ ਏਮਸ 'ਚ ਹੋ ਜਾਊ। ਬੀਜੇਪੀ ਦਾ ਇੱਕੋ ਹੀ ਆਪਾਂ ਇੱਕ ਲੱਖ ਵੋਟ ਤੱਕ ਜਿੱਤ ਰਹੇ ਹਾਂ, ਜੋ ਅਮਿਤ ਸ਼ਾਹ ਜੀ ਮੈਨੂੰ ਸਾਰਾ ਜੋ ਏਜੰਸੀਆਂ ਦੱਸ ਕੇ ਗਈ ਹੈ। ਇੱਕ ਜੇ ਆਪਾਂ ਵੋਟ ਪਾ ਕੇ ਕੋਈ ਨਹੀਂ ਰੋਕ ਸਕਦਾ। ਜੇ ਆਪਾਂ ਇਸ ਗੱਲ 'ਚ ਰਹੇ ਵੀ ਅੱਜ ਆਪਾਂ ਕਿਤੇ ਜੀ ਜਾ ਆਈਏ ਜਾਂ ਗਰਮੀ, ਇੱਕ ਘੰਟਾ ਲੱਗਣਾ ਜੀ, ਇੱਕ ਘੰਟੇ ਪਿੱਛੇ ਪੰਜਾਬ ਦੀ ਇੰਡਸਟਰੀ, ਪੰਜਾਬ ਦਾ ਜਿਹੜਾ ਸਾਰਾ ਕੁਝ ਤੇ ਲੁਧਿਆਣੇ ਦਾ, ਕਿਉਂਕਿ ਸੱਠ ਪੈਸੇ ਰੋਲ ਸਾਡਾ ਹੈ ਪੰਜਾਬ 'ਚ ਲੁਧਿਆਣੇ ਦਾ, ਜੇ ਉਹਨੂੰ ਬਦਲਣਾ ਹੈ ਤੇ ਇੱਕ ਘੰਟਾ ਜ਼ਿੰਦਗੀ ਦਾ ਕੱਢ ਲਓ। ਬੱਚਿਆਂ ਨੂੰ ਵੀ ਕਹੋ, ਆਪ ਵੀ ਕਹੋ, ਘਰ ਵਾਲਿਆਂ ਨੂੰ ਵੀ ਕਹੋ, ਇਹ ਨਾ ਦੇਖੋ ਇਸ ਵਾਰ ਮੋਦੀ ਜੀ ਨੂੰ ਪਹਿਲੀ ਵਾਰ ਵੋਟ ਪਾਉਣੀ, ਆਪਾਂ ਨੂੰ ਤਾਂ ਦਸ ਸਾਲ ਮੌਕਾ ਨਹੀਂ ਮਿਲਿਆ, ਤੇ ਇਸ ਵਾਰ ਪਹਿਲੀ ਵਾਰ ਕਮਲ ਦੇ ਫੁੱਲ ਨੂੰ ਮੋਹਰ ਲਾ ਕੇ ਆਪਾਂ ਚਾਰ ਸੌ ਦੀ ਮਾਲਾ 'ਚ ਭੇਜਣਾ ਤੁਸੀਂ। ਉਦੋਂ ਬਾਅਦ ਮੈਂ ਜਾਣਾ ਤੇ ਮੋਦੀ ਜੀ ਜਾਣ, ਤੁਹਾਨੂੰ ਇਸ ਗੱਲ ਦਾ ਕੋਈ ਫਿਕਰ ਨਹੀਂ ਹੋਊਗਾ। ਇੰਨੇ ਸ਼ਬਦਾਂ ਨਾਲ ਮੈਂ ਤੁਹਾਡਾ ਧੰਨਵਾਦੀ ਹਾਂ, ਕਿਉਂਕਿ ਅੱਜ ਕਨ੍ਹਈਆ ਜੀ, ਕਨ੍ਹਈਆ ਮਿੱਤਲ ਫੇਰ ਆ ਰਹੇ ਨੇ, ਕਿੰਨਾ ਜ਼ੋਰ ਲਾਇਆ ਸਭ ਨੇ, ਤੀਜੀ ਵਾਰ ਅੱਜ ਆ ਰਹੇ ਆ, ਅੱਜ ਕਹਿੰਦੇ ਰੋਡ ਸ਼ੋਅ ਮੈਂ ਕਰੂੰਗਾ। ਹਰੇਕ ਦਾ ਇਹ ਵੀ ਯਾਰ ਬੀਜੇਪੀ ਦਾ ਕਮਲ ਦਾ ਫੁੱਲ ਖਿੜ ਜੇ, ਅਸੀਂ ਪੰਜਾਬ ਠੀਕ ਕਰ ਲਈਏ ਆਪਣਾ। ਤੇ ਇਸ ਕਰਕੇ ਤੁਸੀਂ ਵੀ ਓਨਾ ਹੀ ਜ਼ੋਰ ਲਾ ਦਿਓ, ਨਹੀਂ ਕੰਮ ਬੜਾ ਖਰਾਬ ਆ। ਕਿਧਰੇ ਪਾਸੇ ਅੰਮ੍ਰਿਤਪਾਲ ਲੜ ਰਿਹਾ, ਕਿਸੇ ਪਾਸੇ ਸਰਦਾਰ ਬੇਅੰਤ ਸਿੰਘ ਜਿਹੜਾ ਸੀ ਇੰਦਰਾ ਗਾਂਧੀ ਦਾ ਅਸੈਸਨ ਉਹ ਲੜ ਰਿਹਾ, ਉਹ ਵੀ ਬੜੀ ਖਤਰਨਾਕ ਘੜੀ ਆ। ਇਹਨੂੰ ਵੀ ਦਿਮਾਗ 'ਚ ਸੋਚਿਓ ਵੀ ਦੁਬਾਰਾ ਉਧਰ ਦੂਜਾ ਕੰਮ ਵੀ ਚੱਲ ਰਿਹਾ, ਉਹ ਸਭ ਤੋਂ ਡਰ ਖਤਰੇ ਦੀ ਘੰਟੀ ਹੈ ਵੀ ਜੇ ਇੱਕ ਪਾਸੇ ਉਹ ਜਿੱਤਦੇ ਆ, ਇੱਕ ਸੰਤਾਲੀਆਂ ਚੱਲਣਗੀਆਂ, ਇੱਕ ਪਾਸੇ ਆਪਾਂ ਮੇਰੇ ਵਰਗੇ ਜਿੱਤਦੇ ਆ ਤੇ ਉਰੇ ਅਮਨ ਸ਼ਾਂਤੀ ਨਹੀਂ। ਤੇ ਜ਼ਰੂਰ ਜਿੱਥੇ ਵੀ ਤੁਹਾਡੇ ਰਿਸ਼ਤੇਦਾਰ ਨੇ ਖਡੂਰ ਸਾਹਿਬ 'ਚ, ਫ- ਫਰੀਦਕੋਟ, ਖਾਸ ਤੌਰ ਤੇ ਜਿੱਥੇ ਸਭ ਤੋਂ ਖਤਰਨਾਕ ਬੰਦੇ ਇਲੈਕਸ਼ਨ ਲੜ ਰਹੇ ਆ, ਉੱਥੇ ਆਪਣੇ ਲੋਕਾਂ ਨੂੰ ਕਹੋ ਜ਼ਰੂਰ, ਜੇ ਕਿਤੇ ਉਹ ਜੇਲ੍ਹਾਂ 'ਚ ਬੈਠੇ ਜਿੱਤ ਗਏ ਤੇ ਫਿਰ ਆਪਣਾ ਜਿਉਣਾ ਵੀ ਜਿਹੜਾ ਹੈ ਸੀਰੀਅਸ ਹੈ, ਇਹ ਬਹੁਤ ਗੱਲ ਹੈ। ਇਹਨੂੰ ਦਿਮਾਗ 'ਚ, ਇਹਨੂੰ ਜ਼ਿਹਨ 'ਚ ਰੱਖਣ ਦੀ ਲੋੜ ਹੈ, ਨਹੀਂ ਪੰਜਾਬ ਦੁਬਾਰਾ ਫਿਰ ਆਪਾਂ ਨੂੰ ਰਹਿਣ ਦਾ ਮੌਕਾ ਨਹੀਂ ਮਿਲੂਗਾ ਜੇ ਇਹੋ ਜਿਹੇ ਲੋਕ ਕਿਤੇ ਜਿੱਤ ਗਏ। ਉਰੇ ਵੀ ਖੜਾ ਕਮਲਜੀਤ ਬਰਾੜ ਉਹਨਾਂ ਦਾ ਕੈਂਡੀਡੇਟ। ਇਸ ਕਰਕੇ ਬੜਾ ਬਚਾਅ ਤੇ ਧੰਨਵਾਦ ਤੁਹਾਡਾ। ਪੰਜ ਨੰਬਰ ਬਟਨ, ਕਮਲ ਦਾ ਫੁੱਲ, ਕਾਮਯਾਬ ਤੁਸੀਂ ਕਰਨਾ ਤੇ ਤੁਹਾਡੇ ਚਰਨਾਂ 'ਚ ਬੇਨਤੀ। ਧੰਨਵਾਦ।
नमस्कार, मैं Kamal Naulakha, मैं श्री जैन श्वेतांबर तेरापंथ सभा लुधियाना का पूर्व अध्यक्ष। मैं भारतीय जनता पार्टी जो आज देश में एक सर्वे सर्वा पार्टी है, पहली बार पंजाब में चुनाव लड़ रही है, उसके लिए हम एकत्रित होकर के हम ये चाह रहे हैं भी वो वो पूरे दल बल के साथ आए। मैं भारतीय जनता पार्टी जो बिट्टू जी खड़े हैं, जो हमारे अच्छे कार्यकर्ता हैं, उनका हम पूरा तहे दिल से आज हमने व्यापारी और तेरापंथ सभा के तत्वाधान में उनको बुलाकर एक आम सभा की, एक मीटिंग की, उनसे हमने जिज्ञासाएं की कि आप आकर के क्या करना है आपने। उन्होंने पूरी जिज्ञासाओं का समाधान दिया और उन्हें आश्वासन दिया कि जो व्यापारी वर्ग या जैन धर्म है उसको बढ़ाने के लिए वो कोई कसर नहीं छोड़ेंगे। तो हम पूरे तन मन धन से बीजेपी के साथ जुड़कर और रवनीत जी बिट्टू को चार सौ की माला है, उसमें एक माला जरूर पिलाएंगे, इसी आशा और विश्वास के साथ। बहुत बहुत धन्यवाद।